ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਜਗਨਨਾਥ ਪੁਰੀ ਪਹੁੰਚੇ ਤਾਂ ਉਹਨਾਂ ਨੇ ਉੱਥੋਂ ਦੇ ਧਾਰਮਿਕ ਮਾਹੌਲ ਅਤੇ ਪੂਜਾ ਦੀਆਂ ਰੀਤੀਆਂ ਨੂੰ ਨਜ਼ਦੀਕੀ ਨਾਲ ਵੇਖਿਆ। ਜਗਨਨਾਥ ਮੰਦਿਰ ਵਿੱਚ ਜਦੋਂ ਸ਼ਾਮ ਦੀ ਆਰਤੀ ਹੋ ਰਹੀ ਸੀ ਤਾਂ ਗੁਰੂ ਜੀ ਨੇ ਆਪਣੀ ਅਧਿਆਤਮਿਕ ਦ੍ਰਿਸ਼ਟੀ ਨਾਲ ਇਸ ਦ੍ਰਿਸ਼ ਦਾ ਗਹਿਰਾਈ ਵਿੱਚ ਵਿਚਾਰ ਕੀਤਾ। ਉਹਨਾਂ ਨੇ ਵੇਖਿਆ ਕਿ ਲੋਕ ਮੂਰਤੀਆਂ ਦੇ ਸਾਹਮਣੇ ਦੀਵੇ ਚਲਾਉਂਦੇ ਅਤੇ ਆਰਤੀਆਂ ਗਾਉਂਦੇ ਹੋਏ ਭਗਵਾਨ ਨੂੰ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਉੱਤੇ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਵਿੱਚ ਈਸ਼ਵਰ ਦੀ ਵਿਆਪਕਤਾ ਅਤੇ ਨਿਰਾਕਾਰ ਰੂਪ ਬਾਰੇ ਸਪਸ਼ਟ ਕੀਤਾ। ਏਕ ਨਿਰੰਕਾਰ ਹਰ ਹਰ ਸਰਬ ਵਿਆਪਕ ਸੋਏ, ਠਾਕਰ ਪੂਜੋ ਸਦਾ ਸਿਫਤੀ ਸੱਚ ਸਾਹਿਬ ਸਚੋਏ। ਗੁਰੂ ਜੀ ਦਾ ਸੰਦੇਸ਼ ਸੀ ਕਿ ਈਸ਼ਵਰ ਕਿਸੇ ਇੱਕ ਮੂਰਤੀ ਜਾਂ ਸਥਾਨ ਤੱਕ ਸੀਮਿਤ ਨਹੀਂ, ਉਹ ਸਰਵ ਵਿਆਪਕ ਹੈ। ਉਸ ਨੂੰ ਲੱਭਣ ਲਈ ਦੂਰ ਦਰਾਜ ਦੀਆਂ ਯਾਤਰਾਵਾਂ ਦੀ ਨਹੀਂ, ਸਗੋਂ ਅੰਦਰਲੇ ਦਿਲ ਦੀ ਖੋਜ ਦੀ ਲੋੜ ਹੈ। ਸੱਚੀ ਪੂਜਾ ਉਹ ਹੈ ਜਦੋਂ ਮਨੁੱਖ ਆਪਣੇ ਅੰਦਰ ਵਸੇ ਪ੍ਰਭੂ ਨੂੰ ਯਾਦ ਕਰੇ ਅਤੇ ਸਦਾ ਉਸ ਦੇ ਨਾਮ ਦਾ ਸਿਮਰਨ ਕਰੇ। ਜਗਨਨਾਥ ਪੁਰੀ ਵਿੱਚ ਗੁਰੂ ਜੀ ਨੇ ਲੋਕਾਂ ਨੂੰ ਸਮਝਾਇਆ ਕਿ ਬਾਹਰੀ ਰਸਮਾਂ ਨਾਲੋਂ ਅੰਦਰਲੀ ਭਗਤੀ ਵਧੇਰੇ ਜ਼ਰੂਰੀ ਹੈ। ਇਹ ਸਿੱਖਿਆ ਸਿੱਖ ਧਰਮ ਦੇ ਨਿਰਾਕਾਰਵਾਦ ਦਾ ਮੂਲ ਆਧਾਰ ਬਣੀ, ਜੋ ਮੂਰਤੀ ਪੂਜਾ ਦੀ ਬਜਾਏ ਨਾਮ ਸਿਮਰਨ ਉੱਤੇ ਜ਼ੋਰ ਦਿੰਦਾ ਹੈ। ਸਾਨੂੰ ਗੁਰੂ ਜੀ ਦਾ ਸੰਦੇਸ਼ ਮਿਲਦਾ ਹੈ, ਹਰ ਬਿਨ ਦੂਜਾ ਨਾਹੀ ਕੋਏ, ਸਰਬ ਨਿਰੰਤਰ ਏਕੋ ਸੋਏ। ਪ੍ਰਭੂ ਤੋਂ ਬਿਨਾਂ ਕੋਈ ਦੂਜਾ ਨਹੀਂ, ਉਹ ਸਭ ਜਗ੍ਹਾ ਵਿਆਪਕ ਹੈ। ਸਤਿ ਸ੍ਰੀ ਅਕਾਲ।